ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ, ਮੀਡੀਆ ਕਰਮੀਆਂ ਨੂੰ ਤੁਹਾਨੂੰ ਤਕਲੀਫ ਦਿੱਤੀ ਹੈ, ਉਹਦਾ ਕਾਰਨ ਇਹ ਆ ਕਿ ਬਲਾਕ ਸਮਿਤੀ ਤੇ ਜ਼ਿਲਾ ਪਰਿਸ਼ਦ ਇਲੈਕਸ਼ਨ ਆ ਗਈ, ਸ਼ੁਰੂ ਹੋ ਗਈ ਹੈ ਤੇ ਅੱਗੇ ਸਤਾਈ ਵੀ ਨੇੜੇ ਆ ਰਹੀ ਹੈ। ਤੇ ਇਹਦੇ ਵਿੱਚ ਅਸੀਂ ਸਾਰੀਆਂ ਪਾਰਟੀਆਂ ਜਿਹੜੀਆਂ ਨੇ, ਖਾਸ ਕਰਕੇ ਰੂਲਿੰਗ ਪਾਰਟੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਬਾਕੀ ਦੂਜੀਆਂ ਪਾਰਟੀਆਂ ਸਾਰੀਆਂ ਦਾ ਅਸੀਂ ਇਹ ਗੱਲ 'ਚ ਵਿਰੋਧ ਕਰਦੇ ਆ ਵੀ ਤੁਸੀਂ ਪਿੰਡਾਂ ਵਿੱਚ ਜਾਓਗੇ ਵੋਟਾਂ ਮੰਗਣ ਵਾਸਤੇ, ਲੋਕਾਂ ਨੇ ਤੁਹਾਨੂੰ ਪਿੰਡਾਂ ਦੇ ਵਿੱਚ ਸਵਾਲ ਕਰਨੇ ਨੇ ਵੀ ਤੁਸੀਂ ਕੀਤਾ ਹੁਣ ਤੱਕ ਕੀ ਹੈ। ਨਾ ਤਾਂ ਕੇਂਦਰ ਸਰਕਾਰ ਨੇ ਅਜੇ ਤੱਕ ਕੁਝ ਕੀਤਾ। ਜੇ ਕਾਨੂੰਨ ਲੈ ਕੇ ਆਏ ਕਾਲੇ ਕਾਨੂੰਨ ਤੇ ਉਹ ਵਾਪਸ ਕਰਾਏ ਸਵਾ ਸਾਲ ਬੈਠ ਕੇ ਉੱਥੇ। ਹੁਣ ਉਹ ਬਿੱਲ ਲੈ ਕੇ ਆ ਰਹੇ ਨੇ ਬਿਜਲੀ ਵਾਲਾ ਸੋਧ ਬਿੱਲ ਹੈ ਜਿਹੜਾ ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ ਵੀਹ ਵੀਹ ਦੇ ਵਿੱਚ। ਹੁਣ ਅੱਜ ਤੋਂ ਜਿਹੜਾ ਸੈਸ਼ਨ ਸ਼ੁਰੂ ਹੋਇਆ ਹੈ ਉਹਦੇ ਵਿੱਚ ਉਹ ਲੈ ਕੇ ਆ ਰਹੇ ਨੇ ਦੋ ਬਿੱਲ ਹੋਰ, ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਹਾਂ। ਇਸ ਕਰਕੇ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਪਿੰਡਾਂ ਵਿੱਚ ਕਿਵੇਂ ਵੜੋਗੇ, ਲੋਕ ਤੁਹਾਡੇ ਲੀੜੇ ਪਾੜਨਗੇ ਜਦੋਂ ਪਿੰਡਾਂ ਵਿੱਚ ਜਾਓਗੇ। ਬਾਕੀ ਰਹਿ ਗਈ ਗੱਲ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਦੇ ਚਾਰ ਸਾਲ ਪੂਰੇ ਹੋ ਗਏ। ਚਾਰਾਂ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਵੀ ਵਾਅਦਾ ਨਹੀਂ ਕੀਤਾ। ਸੜਕਾਂ ਦਾ ਵੇਖੋ ਕੀ ਹਾਲ ਹੋ ਗਿਆ, ਹਜ਼ਾਰ ਹਜ਼ਾਰ ਨਹੀਂ ਕਿਸੇ ਨੂੰ ਦਿੱਤਾ। ਸਾਰੇ ਦੇ ਸਾਰੇ ਜਿਹੜੇ ਇਹਨਾਂ ਦੇ ਵਾਅਦੇ ਸੀ ਉਹ ਖਤਮ ਹੋਏ ਪਏ ਨੇ, ਕਿਸੇ ਨਾਲ ਇੱਕ ਵਾਅਦਾ ਨਹੀਂ ਕੀਤਾ ਇਹਨਾਂ ਨੇ ਪੂਰਾ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਹਾਂ ਔਰ ਪਬਲਿਕ ਨੂੰ ਵੀ ਇਹ ਗੱਲ ਕਹਿੰਦੇ ਹਾਂ, ਜੇਕਰ ਸਤਾਈ ਦੇ ਵਿੱਚ ਸਹੀ ਢੰਗ ਨਾਲ ਸਰਕਾਰ ਚੁਣਨੀ ਚਾਹੁੰਦੇ, ਜੇਕਰ ਲੋਕਾਂ ਦੇ ਭਲੇ ਵਾਲੀ, ਤਾਂ ਇਹਨਾਂ ਨੂੰ ਸਵਾਲ ਕਰੋ, ਸਵਾਲ ਕਰੋ ਰੋਕ ਕੇ ਵੀ ਅੱਗੇ ਤੁਸੀਂ ਕੀਤਾ ਕੱਖ ਨਹੀਂ, ਹੁਣ ਕਿਹੜੇ ਮੂੰਹ ਦੇ ਨਾਲ ਪਿੰਡਾਂ ਦੇ ਵਿੱਚ ਆਏ ਹੋ। ਸਾਰੀਆਂ ਪਾਰਟੀਆਂ ਨੂੰ ਕਹਿੰਦੇ ਆ ਕਿ ਠੋਕ ਕੇ ਸਵਾਲ ਕਰੋ, ਚਾਹੇ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ। ਅੱਜ ਬੇਸ਼ੱਕ ਉਹ ਸੱਤਾ ਵਿੱਚ ਨਹੀਂ, ਪਰ ਉਹ ਸੱਤਾ ਹੰਢਾ ਕੇ ਉਹ ਵੀ ਗਏ ਨੇ, ਕੀਤਾ ਉਹਨਾਂ ਨੇ ਵੀ ਕੱਖ ਨਹੀਂ। ਪਰ ਸਭ ਤੋਂ ਵੱਡਾ ਸਵਾਲ ਹੈ ਜਿਹੜਾ ਉਹ ਅੱਜ ਕਾਂਗਰਸ ਤੇ ਆਪਣਾ ਨਾ ਭਾਜਪਾ ਤੇ ਝਾੜੂ ਵਾਲੇ ਜਿਹੜੇ ਦੋਵੇਂ ਹੀ ਰਾਜ ਕਰ ਰਹੇ ਨੇ, ਇਹ ਪੰਜਾਬ 'ਚ ਕਰ ਰਹੇ ਆ, ਉਹ ਕੇਂਦਰ ਤੇ ਕਰਦੇ ਨੇ। ਇਹਨਾਂ ਨੂੰ ਅਸੀਂ ਇੱਕ ਸਵਾਲ ਕਰਨਾ ਚਾਹੁੰਦੇ ਆ ਵੀ ਕਿਹੜੇ ਹਿਸਾਬ ਨਾਲ ਤੁਸੀਂ ਪਿੰਡਾਂ ਜਾਓਗੇ, ਪਿੰਡਾਂ 'ਚ ਲੋਕਾਂ ਨੇ ਤੁਹਾਨੂੰ ਵੜਨ ਨਹੀਂ ਦੇਣਾ, ਤੁਹਾਡਾ ਕੀਤਾ ਕੱਖ ਵੀ ਨਹੀਂ।
ਕੋਈ ਜਥੇਬੰਦੀ ਆਪਣੇ ਤੌਰ ਦੇ ਉੱਪਰ ਵੀ ਕੋਈ ਇਸ ਦਾ ਵਿਰੋਧ ਦਾ ਐਲਾਨ ਕਰ ਰਹੀ ਹੈ ਜਾਂ ਕੁਝ ਹੈ?
ਵੇਖੋ, ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਵੱਲੋਂ ਅਸੀਂ ਇੱਕ ਚੁੱਕਿਆ ਬੀੜਾ ਵੀ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਡਟ ਕੇ, ਪਿੰਡਾਂ ਦੇ ਵਿੱਚ ਜਾ ਕੇ ਵੀ ਅਸੀਂ ਕਹਿ ਰਹੇ ਹਾਂ ਵੀ ਜਦੋਂ ਇਹ ਆਉਂਦੇ ਨੇ ਉਦੋਂ ਹੀ ਇਹਨਾਂ ਨੂੰ ਡਟ ਕੇ ਸਵਾਲ ਕਰੋ। ਹੁਣ ਮੈਂ ਤੁਹਾਨੂੰ ਇੱਕ ਮਿਸਾਲ ਦੇ ਤੌਰ ਤੇ ਦੱਸ ਦੇਣਾ ਦੱਸ ਦੇਣਾ ਜਿਵੇਂ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਡਾਕਟਰ ਬਲਵੀਰ ਜੀ ਸਿਹਤ ਮੰਤਰੀ, ਇਹਨਾਂ ਕੋਲ ਸਿਹਤ ਮੰਤਰੀ ਨੇ, ਇਹ ਹਸਪਤਾਲਾਂ ਦੇ ਵਿੱਚ ਵੇਖੋ ਕੀ ਹਾਲ ਆ, ਕਿਵੇਂ ਜਾਣਗੇ ਕੱਲ ਨੂੰ ਦਿਹਾਤੀ ਦੇ ਵਿੱਚ ਵੋਟਾਂ ਮੰਗਣ।
ਬਲ ਆਪਣਾ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਐਗਰੀਕਲਚਰ ਮਿਨਿਸਟਰ ਨੇ, ਸਾਨੂੰ ਗੁੱਸਾ ਆਉਂਦਾ ਇਹਨਾਂ ਉੱਤੇ। ਜਦੋਂ ਗੜਾ ਪੈ ਗਿਆ, ਹੜ੍ਹ ਆ ਗਏ, ਫੰਗਸ ਪੈ ਗਈ ਸਬਜ਼ੀ, ਸਨੌਰ ਦਾ ਏਰੀਆ ਸਾਰਾ ਸਬਜ਼ੀ ਵਾਲਾ, ਫੰਗਸ ਪੈ ਗਈ, ਅਸੀਂ ਇਹਨਾਂ ਦੇ ਕੋਲ ਗੇੜੇ ਕੱਢ ਕੱਢ ਕੇ ਹੰਮ ਗਏ, ਪਰ ਕਿਸੇ ਨੇ ਕੋਈ ਵੀ ਗੱਲ ਨਹੀਂ ਸੁਣੀ। ਕਦੀ ਡੀਸੀ ਨੂੰ ਫੋਨ ਕਰ ਦਿਓ, ਕਦੀ ਦੂਜੇ ਨੂੰ ਕਰ ਦਿਓ, ਕਦੀ ਤੀਜੇ ਨੂੰ। ਇਸ ਤਰ੍ਹਾਂ ਦੇ ਕੰਮ ਨੇ। ਲੋਕ ਇਹਨਾਂ ਕੰਮਾਂ ਕਰਕੇ ਇਹਨਾਂ ਤੋਂ ਦੁਖੀ ਹੋਏ ਪਏ ਨੇ, ਉਹ ਇਹਨਾਂ ਨੂੰ ਸਵਾਲ ਕਰਨਗੇ। ਤੇ ਆਪਣੇ ਪਟਿਆਲੇ ਦੇ ਵਿੱਚ ਦੋ ਆਗੂ ਭਾਜਪਾ ਵਾਲੇ ਬੜੇ ਸਰਗਰਮ ਹੋਏ ਪਏ ਆ। ਮਹਾਰਾਣੀ ਪ੍ਰਨੀਤ ਕੌਰ ਦੀ ਬੇਟੀ ਹੈ ਬੀਬਾ ਜੈਇੰਦਰ ਸ਼ਹਿਰੀ ਤੋਂ ਤੇ ਕਰਨ ਕੌੜਾ ਪਟਿਆਲਾ ਟੂ ਤੋਂ, ਬਹੁਤ ਵੱਡੇ ਪੱਧਰ ਤੇ ਭੱਜੇ ਫਿਰਦੇ ਨੇ। ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਕਿਹੜੇ ਹਿਸਾਬ ਨਾਲ ਜਾ ਕੇ ਤੁਸੀਂ ਵੋਟਾਂ ਮੰਗੋਗੇ ਭਾਜਪਾ ਵਾਸਤੇ? ਜਦੋਂ ਤੁਸੀਂ ਭਾਜਪਾ ਵਾਸਤੇ ਵੋਟਾਂ ਮੰਗੀਆਂ, ਲੋਕਾਂ ਨੇ ਤੁਹਾਨੂੰ ਉਦੋਂ ਸਵਾਲ ਕਰਨੇ ਨੇ ਵੀ ਭਾਜਪਾ ਨੇ ਤਾਂ ਸਾਨੂੰ ਇੰਨਾ ਇੰਨੀ ਦੇਰ ਉੱਥੇ ਬਿਠਾਈ ਰੱਖਿਆ, ਸਵਾ ਸਾਲ ਪੂਰਾ ਬਹਿ ਕੇ ਲੋਕਾਂ ਨੇ ਇਹਨਾਂ ਤੋਂ ਕਾਨੂੰਨ ਵਾਪਸ ਕਰਾਇਆ ਸੀ, ਹੁਣ ਫੇਰ ਕਾਨੂੰਨ ਲੈ ਕੇ ਆ ਰਹੇ ਨੇ, ਜ਼ਬਰਦਸਤੀ ਮਤਲਬ ਲੋਕਾਂ ਦੇ ਉੱਤੇ ਥੋਪਣਾ ਚਾਹੁੰਦੇ ਆ। ਇਸ ਕਰਕੇ ਹੀ ਵਿਰੋਧ ਕਰਨੇ ਆ ਇਹਨਾਂ ਦਾ ਕਿ ਲੋਕਾਂ ਨੂੰ ਬਾਈਕਾਟ ਕਰਨਾ ਚਾਹੀਦਾ, ਇਹਨਾਂ ਨੂੰ ਵੋਟਾਂ ਮੰਗਣ ਵਾਸਤੇ ਜਾਣ ਤੇ ਖਿਲਾਰ ਕੇ ਠੋਕ ਠੋਕ ਕੇ ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਨੇ। ਭਗਵੰਤ ਮਾਨ ਖੁਦ ਆਪ ਆਪ ਕਹਿੰਦਾ ਰਿਹਾ ਜਦੋਂ, ਤੇ ਹੁਣ ਅਸੀਂ ਕਈ ਵੀਡੀਓ ਵੇਖੀਆਂ ਨੇ ਉਹਦੀਆਂ, ਜਿਹੜਾ ਉਹ ਸਵਾਲਾਂ ਦੇ ਜਵਾਬ ਦੇਣ ਤੋਂ ਤੁਹਾਡੇ ਮੀਡੀਆ ਵਾਲਿਆਂ ਦੇ ਉਹ ਲੁੱਕ ਕੇ ਭੱਜ ਜਾਂਦੇ ਨੇ। ਕਿਵੇਂ ਭੱਜਣਗੇ ਪਬਲਿਕ ਦੇ ਵਿੱਚੋਂ? ਇਹ ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਸੀ।
ਸ਼ਾਦੀਪੁਰ ਸਾਹਿਬ, ਤੁਸੀਂ ਐਸਕੇਐਮ ਦੇ ਆਗੂ ਹੋ, ਕਿ ਇਹ ਐਲਾਨ ਕਰਨਾ ਤੁਹਾਡੀ ਜਥੇਬੰਦੀ ਦਾ ਹੈ ਜਾਂ ਐਸਕੇਐਮ ਦਾ ਵੀ ਇਹੋ ਜਿਹਾ ਕੋਈ ਵਿਚਾਰ ਹੈਗਾ ਜਾਂ ਆਉਣ ਵਾਲੇ ਟਾਈਮ ਤੇ ਵਿਚਾਰ ਹੋ ਸਕਦਾ ਹੈ?
ਨਹੀਂ, ਐਸਕੇਐਮ ਦਾ ਕੋਈ ਵਿਚਾਰ ਨਹੀਂ ਹੈ, ਅਸੀਂ ਆਪਣੇ ਵੱਲੋਂ ਕਰ ਰਹੇ ਹਾਂ। ਐਸਕੇਐਮ ਵਾਲੇ ਜਿਹੜੇ ਪ੍ਰੋਗਰਾਮ ਨੇ, ਜਿਹੜੇ ਕੇਂਦਰ ਸਰਕਾਰ ਬਿੱਲ ਲੈ ਕੇ ਆ ਰਹੀ ਹੈ, ਉਹਦੇ ਉੱਤੇ ਅਸੀਂ ਅੱਠ ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਹੀ ਵੱਡੇ ਪੱਧਰ ਤੇ ਉਹਦੇ ਤੇ ਤਿੰਨ ਘੰਟੇ ਦੇ ਜਿਹੜੇ ਪ੍ਰੋਗਰਾਮ ਨੇ ਧਰਨੇ ਦੇ ਰਹੇ ਹਾਂ, ਉਹਨਾਂ ਦੇ ਮੰਗ ਪੱਤਰ ਦਿੱਤੇ ਜਾਣਗੇ ਵੀ ਆਹ ਕਾਨੂੰਨ ਜਿਹੜੇ ਨੇ ਵਾਪਸ ਕਰੋ। ਛੱਬੀ ਨਵੰਬਰ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਰੈਲੀ ਕਰਕੇ ਸਰਕਾਰ ਨੂੰ ਕਹਿ ਕੇ ਆਏ ਹਾਂ ਕਿ ਜਿਹੜਾ ਬਿੱਲ ਕੇਂਦਰ ਸਰਕਾਰ ਲੈ ਕੇ ਆ ਰਹੀ ਹੈ ਬਿਜਲੀ ਵਾਲਾ, ਉਹਨੂੰ ਤੁਸੀਂ ਅਸੈਂਬਲੀ ਦੇ ਵਿੱਚ ਉਹਦਾ ਵਿਰੋਧ ਕਰੋ ਔਰ ਲਿਖ ਕੇ ਭੇਜੋ ਕਿ ਅਸੀਂ ਇੱਥੇ ਪਾਸ ਨਹੀਂ ਹੋਣ ਦੇਵਾਂਗੇ, ਅਸੀਂ ਪੰਜਾਬ 'ਚ ਲਾਗੂ ਨਹੀਂ ਹੋਣ ਦੇਵਾਂਗੇ। ਪਰ ਪੰਜਾਬ ਸਰਕਾਰ ਵੀ ਸਾਨੂੰ ਲੱਗਦੀ ਹੈ ਕਿ ਕੇਂਦਰ ਸਰਕਾਰ ਦੇ ਨਾਲ ਰਲੀ ਹੋਈ ਹੈ। ਅੱਠ ਨਵੰਬਰ ਤੱਕ ਦਾ ਟਾਈਮ ਸੀਗਾ ਪਹਿਲਾਂ, ਅੱਠ ਨਵੰਬਰ ਤੋਂ ਬਾਅਦ ਹੁਣ ਉਹਨਾਂ ਨੇ ਤੀਹ ਨਵੰਬਰ ਤੱਕ ਦਾ ਟਾਈਮ ਸਰਕਾਰ ਕੇਂਦਰ ਸਰਕਾਰ ਨੇ ਇਹਨਾਂ ਨੂੰ ਦਿੱਤਾ ਵੀ ਜਵਾਬ ਦੇ ਉੱਤੇ ਕੀ ਹੋਣਾ ਚਾਹੀਦਾ। ਪਰ ਪੰਜਾਬ ਸਰਕਾਰ ਜਿਹੜੀ ਏ ਬਿਲਕੁਲ ਚੁੱਪ ਬੈਠੀ ਹੈ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਲੋਕਾਂ ਨਾਲ ਖੜੋ, ਜੇ ਲੋਕਾਂ ਨਾਲ ਖੜੋਗੇ ਲੋਕ ਤੁਹਾਡੇ ਨਾਲ ਤਾਂ ਖੜਦੇ। ਅਗਰ ਜੇ ਤੁਸੀਂ ਇਸ ਬਿੱਲ ਦਾ ਵਿਰੋਧ ਨਾ ਕੀਤਾ, ਲੋਕਾਂ ਨੇ ਤੁਹਾਨੂੰ ਪਿੰਡਾਂ ਵਿੱਚ ਬਿਲਕੁਲ ਨਹੀਂ ਵੜਨ ਦੇਣਾ।
ਤੁਹਾਡੀ ਜਥੇਬੰਦੀ ਦਾ ਇਹ ਰੂਲ ਰਹੇਗਾ ਜੀ ਕਿ ਪਿੰਡਾਂ ਦੇ ਵਿੱਚ ਇਹੋ ਜਿਹਾ ਪੋਸਟਰ ਲਾਉਣਾ ਕਿ ਇਹ ਪਾਰਟੀਆਂ ਇੱਥੇ ਦਾਖਲ ਨਾ ਹੋਣ, ਕਿਉਂਕਿ ਇਹ ਜਥੇਬੰਦੀ ਕਈ ਕਈ ਵਾਰ ਕਹਿ ਚੁੱਕੀ ਹੈ।
ਜਿਵੇਂ ਪਹਿਲਾਂ ਵੀ ਲੱਗੀਆਂ ਸੀਗੀਆਂ ਪੋਸਟਰ, ਜਿਵੇਂ ਪਿੰਡਾਂ ਦੇ ਵਿੱਚ ਫਲੈਕਸ ਬੋਰਡ ਲਗਾਏ ਸੀਗੇ।
ਨਹੀਂ ਨਹੀਂ, ਉਹ ਉਹ ਪੋਸਟਰ ਲਾਉਣ ਵਾਸਤੇ ਅਜੇ ਕੋਈ ਵਿਚਾਰ ਨਹੀਂ ਹੋਇਆ। ਅਸੀਂ ਪਿੰਡਾਂ ਵਿੱਚ ਫਿਰ ਕੇ ਗਰੁੱਪ ਬਣਾ ਕੇ ਛੋਟੇ ਛੋਟੇ ਅਸੀਂ ਤੁਹਾਨੂੰ ਵੀ ਬੁਲਾਵਾਂਗੇ, ਉੱਥੇ ਹੀ ਜ਼ਰੂਰ ਇਹ ਗੱਲਬਾਤ ਕਰਾਂਗੇ, ਤੁਹਾਡੇ ਚੈਨਲਾਂ ਦੇ ਜ਼ਰੀਏ ਗੱਲ ਪਹੁੰਚਾਉਣ ਦਾ ਯਤਨ ਕਰਾਂਗੇ। ਪੋਸਟਰਾਂ ਵਾਲੀ ਸਾਡੀ ਟੀਮ ਹੈ ਜਿਹੜੀ ਉਹ ਸਲਾਹ ਕਰ ਲਊਗੀ ਪੋਸਟਰ ਲਾਉਣੇ ਆ ਕਿ ਨਹੀਂ।
ਤੁਹਾਨੂੰ ਲੱਗਦਾ ਕਿ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਤੇ ਕਹਿੰਦੇ ਕਿ ਅਸੀਂ ਵਿਕਾਸ ਵਾਲੇ ਪਾਸੇ ਜਾ ਰਹੇ ਹਾਂ, ਲੇਕਿਨ ਕਿਸਾਨ ਜਿਹੜੇ ਨੇ ਵਿਕਾਸ ਤੋਂ ਪਿੱਛਾ ਹਟਾ ਰਹੇ ਨੇ ਪੰਜਾਬ ਨੂੰ, ਕਿਸ ਤਰੀਕੇ ਨਾਲ ਵੇਖਿਆ ਜਾਵੇ?
ਬਿਲਕੁਲ ਵੀ ਨਹੀਂ ਜੀ, ਕਿਸਾਨ ਕਿੱਥੇ ਪਿਛਾਂਹ ਹਟਾ ਰਹੇ ਨੇ? ਕਿਸਾਨ ਤੇ ਅਸੀਂ ਤਾਂ ਰੋਜ਼ ਦੁਹਾਈ ਦਿੰਦੇ ਆ ਵੀ ਸੜਕਾਂ ਦੇ ਹਾਲ ਵੇਖ ਲਓ, ਤੁਸੀਂ ਵੀ ਮੇਰੇ ਖਿਆਲ ਲੰਘ ਕੇ ਆਉਂਦੇ ਹੋਵੋਗੇ ਵੀ ਕਿਹੜੀਆਂ ਸੜਕਾਂ ਪੰਜਾਬ ਦੇ ਵਿੱਚ ਇਹਨਾਂ ਨੇ ਅਜੇ ਤੱਕ ਬਣਾਈਆਂ ਨੇ। ਟੁੱਟੀਆਂ ਪਈਆਂ ਨੇ ਸੜਕਾਂ, ਹਜ਼ਾਰਾਂ ਸਵੇਰ ਤੋਂ ਸ਼ਾਮ ਤੱਕ ਐਕਸੀਡੈਂਟ ਹੁੰਦੇ ਨੇ, ਲੋਕ ਫੱਟੜ ਹੁੰਦੇ ਆ, ਕਈ ਥਾਈਂ ਮੌਤਾਂ ਹੁੰਦੀਆਂ ਸਿਰਫ ਟੁੱਟੀਆਂ ਸੜਕਾਂ ਦੇ ਕਾਰਨ। ਕਿਹੜਾ ਇਹਨਾਂ ਨੇ ਵਿਕਾਸ ਕੀਤਾ, ਇੱਕ ਵੀ ਦੱਸ ਦਿਓ। ਇਹਨਾਂ ਦੇ ਵਾਅਦੇ ਚੋਂ ਸਾਨੂੰ ਤੁਸੀਂ ਸਵਾਲ ਕਰੋ ਵੀ ਆਹ ਵਾਅਦਾ ਇਹਨਾਂ ਨੇ ਪੂਰਾ ਕੀਤਾ ਹੈ।
ਨਹੀਂ, ਮੁੱਖ ਮੰਤਰੀ ਨੇ ਉਹ ਐਲਾਨ ਕੀਤਾ ਜਿਹੜੀਆਂ ਪਿੰਡਾਂ ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚ ਨਵੀਆਂ ਸੜਕਾਂ ਬਣਾ ਰਹੇ ਹੋ, ਕਹਿੰਦੇ ਇੱਕ ਰਿਕਾਰਡ ਹੋਏਗਾ, ਅੱਜ ਤੱਕ ਪੰਜਾਬ 'ਚ ਨਹੀਂ ਸੜਕ ਬਣੀ ਨਹੀਂ।
ਬਿਜਲੀ ਬਿੱਲ ਦੀ ਗੱਲ ਕਰਦੇ ਆ, ਕਹਿੰਦਾ ਜੀ ਤਿੰਨ ਸੌ ਯੂਨਿਟ ਮਾਫ ਨੇ।
ਰਿਕਾਰਡ ਬਿਲਕੁਲ ਇਹਨਾਂ ਨੇ ਬਣਾਤਾ ਹੈ ਕਿ ਸੜਕ ਬਣਾਈ ਹੋਈ ਕੋਈ ਨਹੀਂ ਕੋਈ। ਪਹਿਲੀਆਂ ਸਰਕਾਰਾਂ ਮਾੜਾ ਮੋਟਾ ਕਰ ਜਾਂਦੀਆਂ ਨੇ, ਇਹਨਾਂ ਦਾ ਰਿਕਾਰਡ ਇਹ ਜ਼ਰੂਰ ਰਹਿ ਜਾਏਗਾ ਵੀ ਇੱਕ ਵੀ ਨਹੀਂ ਬਣਾਈ ਅਜੇ ਤੱਕ ਇਹਨਾਂ ਨੇ। ਇੱਕ ਸਾਲ ਰਹਿ ਗਿਆ, ਇੱਕ ਸਾਲ ਦੇ ਵਿੱਚ ਕੀ ਕਰਨਗੇ? ਇੱਕੋ ਸਾਲ ਰਹਿ ਗਿਆ ਇਹਨਾਂ ਦਾ, ਤੇ ਕਿੰਨੀਆਂ ਕੁ ਬਣਾਉਣਗੇ ਸੜਕਾਂ? ਅਜੇ ਤੱਕ ਕੁਝ ਨਹੀਂ ਹੋਇਆ।
ਮੰਤਰੀ ਸਾਹਿਬ ਤਾਂ ਕਹਿੰਦੇ ਕਹਿੰਦੇ ਕੈਨੇਡਾ ਅਮਰੀਕਾ ਹੁਣ ਪੰਜਾਬ ਤੋਂ ਸਿੱਖ ਲਿਆ ਕਰੂਗਾ।
ਤੁਹਾਨੂੰ ਲੱਗਦਾ ਹੈ
ਉਹ ਤਾਂ ਬਹੁਤ ਕੁਝ ਕਹਿ ਰਹੇ ਹਨ ਸਾਡੇ ਸੀਐਮ ਸਾਹਿਬ, ਤਾਂ ਸਤਿਕਾਰਯੋਗ ਨੇ, ਪਰ ਕਰਦੇ ਕੱਖ ਨਹੀਂ। ਜਿਹੜਾ ਗੱਲਾਂ ਦਾ ਕੜਾਹ ਬਣਾ ਬਣਾ ਕੇ ਸਿੱਟੀ ਲੱਗੇ ਜਾਂਦੇ ਨੇ ਵੀ ਚੱਕ ਲੋ ਜਿੰਨਾ ਚੱਕਿਆ ਜਾਂਦਾ ਤੁਹਾਤੋਂ। ਉਹ ਤਾਂ ਇਹ ਵੀ ਗੱਲ ਕਹਿੰਦੇ ਸੀ ਕਿ ਅਮਰੀਕਾ ਤੋਂ, ਕੈਨੇਡਾ ਤੋਂ ਲੋਕ ਇੱਥੇ ਸਿੱਖਣ ਆਉਣ ਕਰਨਗੇ, ਕੰਮ ਇੱਥੇ ਕਰਨ ਵਾਸਤੇ ਆਉਣ ਕਰਨਗੇ ਸਾਡੇ ਕੋਲ। ਇਹ ਸੁਣਿਆ ਨਾ ਤੁਸੀਂ ਆਪ ਉਹਨਾਂ ਦੀਆਂ ਬਾਈਟਾਂ ਕੀਤੀਆਂ, ਪਰ ਕਿੰਨੇ ਕੁ ਆ ਗਏ ਇੱਥੇ? ਲੋਕ ਜਿਹੜੇ ਨੇ ਧੱਕੇ ਖਾਂਦੇ ਫਿਰਦੇ ਆ, ਖੱਜਲ ਹੋ ਰਹੇ ਨੇ।
ਅੱਜ ਇੱਕ ਹੋਰ ਵੱਡਾ ਵਿਸ਼ਾ ਹੈ ਜੀ ਕਿ ਜਿਹੜਾ ਪੰਜਾਬ ਦਾ ਇੱਕ ਵੀ ਬੱਚਾ ਜਿਹੜਾ ਪੈਦਾ ਵੀ ਹੋ ਰਿਹਾ, ਤੁਸੀਂ ਮੈਂ ਵੀ ਖੜੇ ਆ, ਤੇ ਇੱਕ ਲੱਖ ਚੌਵੀ ਹਜ਼ਾਰ ਸੱਤ ਸੌ ਕੁਛ ਰੁਪਏ ਕਰਜ਼ਾ ਉਹਦੇ ਸਿਰ ਤੇ ਚੜਿਆ ਹੋਇਆ।
ਹੂੰ ਅਸੀਂ ਦੋ ਹਜ਼ਾਰ ਇੱਕੀ ਚ ਮੁੱਦਾ ਚੁੱਕਿਆ ਸੀਗਾ, ਮੈਂ ਤੇ ਸਾਡੇ ਉਸ ਟਾਈਮ ਇੱਕ ਲੱਖ ਜੰਮਣ ਸਾਰ ਬੱਚੇ ਦੇ ਸਿਰ ਤੇ ਕਰਜ਼ਾ ਆਉਂਦਾ ਸੀ। ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਆ ਗਈ ਬਾਈ ਦੇ ਵਿੱਚ, ਇਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਕਰਜ਼ਾ ਮੁਕਤ ਕਰ ਦੇਵਾਂਗੇ, ਤੇ ਅੱਜ ਤੁਹਾਡੇ ਕਹਿਣ ਅਨੁਸਾਰ ਇੱਕ ਲੱਖ ਚੌਵੀ ਹਜ਼ਾਰ ਸੱਤ ਸੌ ਕੁਛ ਰੁਪਈਆ ਜੰਮਣ ਵਾਲੇ ਬੱਚੇ ਤੇ ਆ ਰਹੇ ਨੇ, ਜਾਂ ਜਿਹਨੇ ਅਜੇ ਜੰਮਣਾ ਹੈ ਉਹਦੇ ਉੱਤੇ ਵੀ ਕਰਜ਼ਾ ਇੰਨਾ। ਤੁਸੀਂ ਵੇਖੋ ਵੀ ਕਿੰਨਾ ਪੰਜਾਬ ਨੂੰ ਇਹਨਾਂ ਨੇ ਕਰਜ਼ਾਈ ਕਰਕੇ ਰੱਖ ਦਿੱਤਾ। ਆਪਦਾ ਹੋਣ ਦੇਣਾ ਮੇਰੇ ਖਿਆਲ ਦੇ ਮੁਤਾਬਕ ਸਭ ਤੋਂ ਵੱਧ ਕਰਜ਼ਾਈ ਇਹ ਸਰਕਾਰ ਨੇ ਪੰਜਾਬ ਨੂੰ ਕੀਤਾ।
ਸ਼ਾਦੀਪੁਰ ਸਾਹਿਬ, ਤੁਹਾਨੂੰ ਹੀ ਕਿਉਂ ਤਕਲੀਫ ਹੈ, ਹੋਰ ਕੋਈ ਜਥੇਬੰਦੀ ਕਿਉਂ ਨਾ ਅੱਗੇ ਆਈ?
ਚਲੋ ਸਾਰੀਆਂ ਚੱਲ ਪੈਣਗੀਆਂ, ਆਪਣੇ ਸਾਡੇ ਮਨ ਦੀ ਆਵਾਜ਼ ਆਏ ਵੀ ਜੇਕਰ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਫਿਰ ਇਹਨਾਂ ਲੋਕਾਂ ਨੂੰ ਸਵਾਲ ਜ਼ਰੂਰ ਕਰੋ। ਹੋ ਸਕਦਾ ਹੈ ਜੇ ਤੁਸੀਂ ਡਟ ਕੇ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੂੰ ਲੋਕ ਸਵਾਲ ਕਰਨ ਲੱਗ ਜਾਣ ਤੇ ਆਉਣ ਵਾਲੇ ਸਮੇਂ 'ਚ ਸਤਾਈ ਵਾਲੀ ਸਰਕਾਰ ਹੈ ਜਿਹੜੀ, ਉਹ ਸ਼ਾਇਦ ਕੁਝ ਨਾ ਕੁਝ ਕਰਨ ਲੱਗ ਜਾਵੇ, ਜਿਹੜੀ ਵੀ ਬਣੇ ਉਹ ਸ਼ਾਇਦ ਇਹਨਾਂ ਇਸ ਮਸਲੇ ਵੱਲੋਂ ਵੇਖ ਕੇ ਕਰਨ ਲੱਗ ਜਾਵੇ ਵੀ ਲੋਕ ਪਿੰਡਾਂ 'ਚ ਵੜਨ ਨਹੀਂ ਤੇ ਦਿੰਦੇ ਤੇ ਕੰਮ ਕੋਈ ਨਾ ਕੋਈ ਲੋਕਾਂ ਦਾ ਕਰਨਾ ਪੈਣਾ।
ਆਉਣ ਵਾਲੀ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਬਾਅਦ ਬਲਾਕ ਸਮਿਤੀ ਦੀ ਚੋਣਾਂ 'ਚ ਇਹਨਾਂ 'ਚ ਕੀ ਤੁਹਾਡਾ ਰੋਲ ਰਹੇਗਾ?
ਅਸੀਂ ਤਾਂ ਲੋਕਾਂ ਨੂੰ ਅਪੀਲ ਕਰਾਂਗੇ ਵੀ ਅਪੀਲ ਕਰ ਰਿਹਾ ਵੀ ਤੁਸੀਂ ਸੋਚੋ ਸਮਝੋ, ਇਹਨਾਂ ਲੋਕਾਂ ਨੂੰ ਇੱਕ ਲਟੇਰੇ ਬਣ ਚੁੱਕੇ ਨੇ, ਕੋਈ ਰਾਜਨੀਤਿਕ ਵਾਲੀ ਗੱਲ ਨਹੀਂ ਰਹਿ ਗਈ, ਦੁਕਾਨਾਂ ਬਣ ਗਈ ਆ।
ਅੱਛਾ।
ਹੁਣ ਸਾਡੇ ਹਲਕੇ ਦਾ ਲਾ ਲਓ ਤੁਸੀਂ, ਸਾਡੇ ਹਲਕੇ ਦੇ ਵਿੱਚੋਂ ਹਰਮੀਤ ਐਮਐਲਏ ਬਣਿਆ ਤੇ ਉਹ ਛੱਡ ਕੇ ਭੱਜ ਗਿਆ, ਹਲਕੇ ਨੂੰ ਸੁੰਨਾ ਛੱਡ ਕੇ ਭੱਜ ਗਿਆ। ਕੀ ਲੋੜ ਆ ਲੋਕਾਂ ਨੂੰ ਚੁਣਨ ਦੀ ਫਿਰ ਜੇ ਇਹਨਾਂ ਨੇ ਛੱਡ ਕੇ ਭੱਜਣ? ਇੱਥੇ ਸਾਹਮਣਾ ਕਰਨਾ ਚਾਹੀਦਾ ਕਾਨੂੰਨ ਦਾ। ਕਈਆਂ ਦੇ ਉੱਤੇ ਪਰਚੇ ਹੋਏ ਨੇ ਐਮਐਲਏਆਂ ਦੇ, ਸਜ਼ਾ ਵੀ ਹੋ ਗਈ ਮੇਰੇ ਖਿਆਲ ਇੱਕ ਦੋ ਨੂੰ ਹਨਾ, ਤੇ ਇੱਥੇ ਮੇਰੇ ਖਿਆਲ ਦੇ ਮੁਤਾਬਕ ਉਹਨਾਂ ਨੂੰ ਵੀ ਸਾਹਮਣਾ ਕਰਨਾ ਚਾਹੀਦਾ ਇਹ ਕਾਨੂੰਨ ਦਾ। ਲੋਕਾਂ ਨੂੰ ਸੁੰਨੇ ਛੱਡ ਕੇ ਨਹੀਂ ਸੀ ਭੱਜਣਾ ਚਾਹੀਦਾ। ਜਾਂ ਫਿਰ ਤੇਈ ਦੇ ਵਿੱਚ ਜਦੋਂ ਵੱਡੇ ਹੜ੍ਹ ਆਏ ਨੇ, ਸਾਰਾ ਪੰਜਾਬ ਡੁੱਬ ਗਿਆ ਹੈ, ਜਾਂ ਫਿਰ ਉਦੋਂ ਕਰ ਦੇਣਾ ਚਾਹੀਦਾ ਸੀ, ਫਿਰ ਲੋਕ ਇਹ ਗੱਲ ਕਹਿੰਦੇ। ਹੁਣ ਲੋਕਾਂ ਦੀ ਜਿਹੜੀ ਖੁੰਡ ਚਰਚਾ ਕੁਝ ਹੋਰ ਤਰ੍ਹਾਂ ਦੀ ਏ। ਲੋਕ ਕਹਿੰਦੇ ਨੇ ਸ਼ਾਇਦ ਕਿਤੇ ਕ੍ਰਿਸ਼ਨ ਕੁਮਾਰ ਨੇ ਮਾਈਨਿੰਗ ਦੀ ਚੂੜੀ ਤਾਂ ਨਹੀਂ ਟਾਈਟ ਕੀਤੀ ਵੀ ਉਹ ਤੇ ਇਲਜ਼ਾਮ ਲਾਇਆ ਗਿਆ। ਇਹੋ ਜਿਹੀਆਂ ਗੱਲਾਂ ਨੇ। ਅਸੀਂ ਇਹਦਾ ਤੇਈ ਵਾਲਾ ਜਿਹੜਾ ਕ੍ਰਿਸ਼ਨ ਕੁਮਾਰ ਸੀ ਜਾਂ ਇਹਦੀ ਜਗ੍ਹਾ ਤੇ ਕੋਈ ਹੋਰ ਅਫਸਰ ਸੀ, ਉਹਦੇ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਹੈ, ਤੇ ਜਿਹੜੇ ਹੁਣ ਹੜ੍ਹ ਆਏ ਨੇ, ਜਿਹਦੀ ਗਲਤੀ ਦੇ ਨਾਲ ਕ੍ਰਿਸ਼ਨ ਕੁਮਾਰ ਦੀ ਨਾਲ ਹੋਣ ਤੇ ਕ੍ਰਿਸ਼ਨ ਕੁਮਾਰ ਤੇ ਕਾਰਵਾਈ ਹੋਣੀ ਚਾਹੀਦੀ ਜਿਹਦੇ ਨਾਲ ਵੀ ਹੋਈ ਹੈ, ਪਰ ਉਹ ਸਮਾਂ ਲੰਘਾ ਕੇ ਹੀ ਉਹਨਾਂ ਨੇ ਗੱਲ ਚੁੱਕੀ ਹੈ। ਲੋਕ ਕਈ ਤਰ੍ਹਾਂ ਦੀ ਗੱਲਾਂ ਕਰ
ਕੀ ਪੰਜਾਬ ਕੀ ਪੰਜਾਬ ਸਰਕਾਰ ਵਾਕਈ ਪਰਚਿਆਂ ਦੀ ਰਾਜਨੀਤੀ ਕਰ ਰਹੀ ਹੈ? ਕਿਉਂਕਿ ਤਰਨਤਾਰਨ ਇਲੈਕਸ਼ਨ ਦੇ ਵਿੱਚ ਜੋ ਦੇਖਣ ਨੂੰ ਮਿਲਿਆ ਕੰਚਨਪ੍ਰੀਤ ਕੌਰ ਦਾ, ਕਿਵੇਂ ਵੇਖਿਆ ਜਾਵੇ?
ਵੇਖੋ, ਬਹੁਤ ਗਲਤ ਹੈ। ਪਹਿਲੀ ਤਾਂ ਗੱਲ ਉਹ ਇੱਕ ਆ ਕਿ ਜਿਹੜਾ ਇਨਸਾਨ ਆ ਉਹ ਲੇਡੀ ਤੇ ਪਰਚਾ ਨਾ ਕਰੇ ਤੇ ਨਾ ਕਰਾਵੇ। ਸਭ ਤੋਂ ਵੱਡੀ ਗੱਲ ਜਿਹੜੀ ਹੈ, ਪੰਜਾਬ ਹੋਵੇ ਚਾਹੇ ਬਾਹਰਲੀ ਸਟੇਟ ਕੋਈ ਹੋਵੇ, ਧੀਆਂ ਭੈਣਾਂ ਆਪਣੀਆਂ ਸਾਂਝੀਆਂ ਨੇ ਸਭ ਦੀਆਂ, ਤੇ ਉਹਦੇ ਉੱਤੇ ਇਹਨਾਂ ਨੇ ਨਜਾਇਜ਼ ਪਰਚਾ ਕੀਤਾ ਔਰ ਨਜਾਇਜ਼ ਪਰਚਾ ਕੀਤਾ ਤੇ ਹਾਈ ਕੋਰਟ ਵੱਲੋਂ ਇਹਨਾਂ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਵੱਜੀ ਹੈ, ਜਿਹੜੀ ਮੇਰੇ ਖਿਆਲ ਉਹ ਦਾਗ ਕਦੀ ਵੀ ਨਹੀਂ ਲਹਿਣਾ ਇਹਨਾਂ ਦਾ।
ਠੀਕ ਹੈ, ਠੀਕ ਹੈ।